ਦੋਸਤੋ, ਬਾਈ ਦੇ ਇੱਕ ਬੇਟਾ ਹੈ, ਇੱਕ ਬੇਟੀ ਹੈ ਤੇ ਬਾਈ ਦੱਸਦਾ ਵੀ ਕਬੂਤਰ ਵੀ ਰੱਖੇ ਹੈ, ਘਰੇ ਕੰਮ ਵੀ ਘਰ ਦਾ ਹੁੰਦਾ ਹੈ ਤੇ ਪੜ੍ਹਾਈ ਤੇ ਕੋਈ ਅਸਰ ਨਹੀਂ, ਹਨਾ? ਆਹ ਕਿੰਨੇ ਸਾਰੇ ਮੈਡਲ ਹੈ।
ਇਹ ਨਹੀਂ, ਮੇਰੇ ਬੱਚਿਆਂ ਦੇ ਸਾਰੇ, ਜਿਵੇਂ ਬੰਦੇ ਕਹਿੰਦੇ ਕਬੂਤਰ ਮਾੜੇ ਆ ਜਾਂ ਬੱਚੇ ਤੇ ਅਸਰ ਪੈਂਦਾ ਮਾੜਾ ਜੀ।
ਜੀ ਜੀ।
ਇਹ ਨਾਲ ਪੂਰੀ ਹੈਲਪ ਕਰਾਉਂਦੇ ਸਾਡੇ ਕਬੂਤਰਾਂ ਦੀ। ਜਦੋਂ ਅਸੀਂ ਕਿਤੇ ਜਾਂਦੇ, ਦਾਣਾ ਪਾਣੀ ਵੀ ਪਾਉਂਦੇ ਕਬੂਤਰਾਂ ਨੂੰ।
ਜੀ ਜੀ।
ਜਿਵੇਂ ਕਬੂਤਰ ਆਸੇ-ਪਾਸੇ ਜਾ ਵੜਦਾ, ਨਿਗਾਹ ਵੀ ਰਖਾਉਂਦੇ ਆ।
ਜੀ।
ਵੀ ਆਵਦੀ ਮੰਮੀ ਦੇ ਨਾਲ ਪੂਰੀ ਹੈਲਪ ਕਰਾਉਂਦੇ ਤੇ ਇਹ ਦੇਖ ਸਕਦੇ ਤੁਸੀਂ ਵੀ ਕੋਈ ਜਵਾਕਾਂ ਤੇ ਅਸਰ ਨਹੀਂ, ਕੋਈ ਕਬੂਤਰਬਾਜੀ ਮਾੜੀ ਨਹੀਂ ਗੀ।
ਜੀ ਜੀ।
ਇਹ ਸਾਰੇ ਇਹਨਾਂ ਦੇ ਬੱਚਿਆਂ ਦੇ ਫਸਟ ਆਉਣ ਚ ਸਕੂਲਾਂ 'ਚ ਵੀ ਮਿਲੇ ਵੇ ਇਹਨਾਂ ਨੂੰ। ਠੀਕ ਹੈ ਜੀ, ਕੋਈ ਪੜ੍ਹਾਈ ਤੇ ਅਸਰ ਨਹੀਂ ਪਿਆ। ਜਿਵੇਂ ਬੰਦਾ ਕਹਿੰਦਾ ਜੀ ਬੱਚਿਆਂ ਤੇ ਮਾੜਾ ਅਸਰ ਪੈਂਦਾ, ਕਬੂਤਰਬਾਜੀ ਕੋਈ ਮਾੜੀ ਨਹੀਂ ਜੇ ਆਪਾਂ ਸਹੀ ਢੰਗ ਨਾਲ ਕਰੀਏ। ਤੇ ਜਦੋਂ ਕੋਈ ਬੰਦਾ ਗਲਤ ਤਰੀਕੇ ਨਾਲ ਕਰਦਾ, ਕਬੂਤਰਬਾਜੀ ਛੱਡਦਾ, ਨਾਲ ਜੂਆ ਖੇਡਣਾ, ਨਾਲ ਗਲਤ ਕੰਮ ਕਰਨੇ ਜਾਂ ਗਲਤ ਤਰੀਕੇ ਨਾਲ ਕਬੂਤਰਬਾਜੀ ਕਰਨੀ, ਉਹ ਮਾੜੀ ਆ।
ਜੀ। ਜੀ ਜੀ।
ਤੇ ਉਹ ਉਹਨਾਂ ਨੂੰ, ਬੰਦੇ ਨੂੰ ਲੋਕੀ ਘੱਟ ਮਾੜਾ ਕਹਿੰਦੇ ਤੇ ਜਾਨਵਰਾਂ ਤੇ ਜ਼ਿਆਦਾ ਦੋਸ਼ ਲੱਗਦਾ ਜੀ।
ਜੀ ਜੀ।
ਵੀ ਕਬੂਤਰ ਮਾੜੇ, ਸਾਡਾ ਘਰ ਉਜਾੜਤਾ, ਸਾਡੀ ਜ਼ਮੀਨ ਵਿਕਾਤੀ, ਕੱਖ ਨਹੀਂ ਛੱਡਿਆ ਇਹਨਾਂ ਨੇ।
ਜੀ।
ਬਾਈ ਜੀ, ਅਸੀਂ 250 ਰੁਪਏ ਦਿਹਾੜੀ ਤੋਂ ਅੱਜ ਅਸੀਂ ਲੱਖ ਸਵਾ ਲੱਖ ਰੁਪਈਆ ਮਹੀਨੇ ਦਾ ਕਮਾ ਰਹੇ ਹਾਂ ਸਿਰਫ ਕਬੂਤਰਾਂ ਦੀ ਵਜ੍ਹਾ ਨਾਲ।
ਜੀ।
ਕੁਛ ਦੁਕਾਨ ਤੇ ਮਿਹਨਤ ਕਰਦੇ, ਇਹ ਨਹੀਂ ਵੀ ਆਪਾਂ ਕੋਈ ਕਬੂਤਰ ਵੇਚ ਕੇ ਜਾਂ ਕਿਵੇਂ, ਕਬੂਤਰ ਵੀ ਸੇਲ ਕਰਦੇ, ਪਰ ਦੁਕਾਨ ਤੇ ਸਾਡੀ ਫੁੱਲ ਵੀ ਕਬੂਤਰਾਂ ਦੀ ਵਜ੍ਹਾ ਨਾਲ ਇੱਥੋਂ ਤਾਈਂ ਆ ਜੀ। ਜੇ ਲਿੰਕ ਬਣੇ ਆ ਤੇ ਬੱਚੇ ਵੀ ਸਾਡੇ ਵਧੀਆ ਪੜ੍ਹਾਈ ਦੇ ਵਿੱਚ।
ਬੇਟੀ ਹੈ, ਇਹ ਵੀ ਆਪਣੇ ਮੈਡਲ ਪਹਿਲੇ ਨੰਬਰ ਤੇ ਆਉਂਦੇ ਹੋ ਪੜ੍ਹਾਈ 'ਚ? ਹਾਂਜੀ। ਤੁਸੀਂ ਵੀ ਬੇਟਾ, ਕਿਹੜਾ ਸਮਾਂ ਕੱਢਦੇ ਹੋ ਬੱਚਿਆਂ ਲਈ? ਘਰ ਦਾ ਕੰਮ ਵੀ ਕਰਨਾ ਹੁੰਦਾ ਹੈ, ਕਬੂਤਰ ਤਾਂ ਜਦੋਂ ਆਪਾਂ ਸਵੇਰੇ ਉਡਾ ਦਈਏ ਸ਼ਾਮ ਤੀਕਰ ਉੱਡਦੇ ਰਹਿੰਦੇ ਆ ਨਾ, ਤੇ ਬੱਚਿਆਂ ਲਈ ਫਿਰ ਸਮਾਂ ਕਿਹੜੇ ਟਾਈਮ ਕੱਢਦੇ ਹੋ?
ਬੱਚੇ ਹੀ ਮਤਲਬ ਸਾਡੇ ਕੋਲ ਤਾਂ ਆਹੀ ਹੈ ਕਿ ਅਸੀਂ ਪੜ੍ਹਾਉਂਦੇ, ਸਾਡੇ ਕੋਲ ਟਾਈਮ ਨਹੀਂ, ਪੜ੍ਹੇ ਖੁਦ ਆਪ ਹੀ ਪੜ੍ਹਦੇ ਆ, ਨਾਲੇ ਕਬੂਤਰਾਂ 'ਚ ਵੀ, ਨਾਲ ਘਰੇ ਕੰਮ ਵੀ ਕਰਾਉਂਦੇ ਆ ਬੱਚੇ ਨਾਲ।
ਜਦੋਂ ਛੋਟੇ ਸੀ ਬੱਚੇ, ਉਦੋਂ ਇਹਨਾਂ ਨੂੰ ਪੜ੍ਹਾਉਂਦੇ ਰਹੇ ਆ।
ਜੀ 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 ਜੀ।
ਉਦੋਂ ਇਹਨਾਂ ਨੂੰ ਸਿਖਾਉਂਦੇ ਰਹੇ ਵੀ ਬੱਚੇ ਐ ਨਹੀਂ ਪੜ੍ਹਨਾ, ਐ ਪੜ੍ਹਨਾ। ਹੁਣ ਇਹ ਥੋੜਾ ਜਿਹਾ ਸੂੰਹ ਵਾਲੇ ਹੋ ਗਏ, ਹੁਣ ਇਹ ਖੁਦ ਪੜ੍ਹਦੇ ਆ।
ਜੀ ਜੀ ਜੀ। ਸੋ ਬਹੁਤ ਲਾਇਕ ਬੱਚੇ ਵੀ ਹੈ, ਪ੍ਰਮਾਤਮਾ ਸਭ ਨੂੰ ਇਹੋ ਜਿਹੇ ਦੇਵੇ ਧੀ ਪੁੱਤ।
ਲਓ ਜੀ, ਆਹ ਬਾਈ ਜੀ ਦੇ ਜਿੱਤੇ ਹੋਏ ਕੱਪ, ਜਿੰਨੀਆਂ ਇਹਨਾਂ ਨੇ ਸ਼ੀਲਡਾਂ ਜਿੱਤੀਆਂ ਅੱਜ ਤੱਕ। ਆ ਵੀ ਬਾਈ ਜੀ, ਝੋਟੀ ਵਾਲਾ ਕੂਲਰ ਜਿੱਤਿਆ ਜਿਹੜਾ?
ਹਾਂਜੀ, ਝੋਟੀ ਵਾਲਾ।
ਲਓ ਜੀ, ਬਾਪੂ ਵਰਿਆਮ ਸਿੰਘ ਜਟਾਣਾ ਕਬੂਤਰ ਕਲੱਬ, ਪਹਿਲਾ ਸਮੂਹ, ਪਿੰਡ ਝੋਟੀ ਵਾਲਾ, ਕੂਲਰ ਜਿੱਤਿਆ ਜੀ। ਬਾਈ ਨੇ ਬੜਾ ਸਾਂਭ ਕੇ ਰੱਖਿਆ ਇਹ ਵੀ ਪਿਆਰ ਨਾਲ। ਤੇ ਲਓ ਜੀ, ਆਹ ਥੱਲੇ ਕੁਛ ਬਾਈ, ਇਹ ਬਾਈ ਕਿੱਥੋਂ ਦੀਆਂ ਫੋਟੋਆਂ ਜਿਹੜੀਆਂ ਆਹ?
ਇਹ ਆਪਾਂ ਜਿਹੜੀ ਬਾਜੀ ਕਰਵਾਈ ਦੀ ਆ ਪਿੰਡ ਦੀ।
ਜੀ, ਲਓ ਜੀ, ਆਹ ਬਾਈ ਲਾਉਂਦਾ ਬਾਜ਼ੀਆਂ, ਉਹਨਾਂ ਦੀ ਕੁਛ ਫੋਟੋਆਂ।